ਸਮਾਣੇ ਤੋਂ ਪੱਤਰਕਾਰ ਸ਼ਾਮ ਬਜਾਜ ਦੀ ਵਿਸ਼ੇਸ਼ ਖਬਰ।
ਅੱਜ ਤੱਕ ਕੋਈ ਬੰਦਾ ਹੀ ਨਹੀਂ ਫੜਿਆ ਇਹਨਾਂ ਨੇ।
ਸਾਨੂੰ ਇਨਸਾਫ ਚਾਹੀਦਾ ਹੈ। ਜਿਹੜੇ ਸਾਡੇ ਕਾਤਲੀ ਹਨ, ਉਹ ਜਲਦੀ ਤੋਂ ਜਲਦੀ ਪੁਲਿਸ ਫੜੇ, ਅਸੀਂ ਤਾਂ ਜਾਮ ਤੋੜਾਂਗੇ, ਨਹੀਂ 1000 ਬੰਦਾ ਹੋਰ ਵੀ ਆ ਰਿਹਾ ਹੈ।
ਬਾਪੂ ਜੀ, ਜਿਹੜੀ ਇਹ ਤੇ ਮਤਲਬ ਇਮਾਮਗੜ੍ਹ ਦੇ ਵਿੱਚ ਲੜਕੀ ਦੀ ਡੈਥ ਹੋਈ ਹੈ ਜਾਂ ਮਰੀ ਹੈ, ਉਹ ਤੁਹਾਡੀ ਕੀ ਲੱਗਦੀ ਹੈ?
ਹਾਂਜੀ। ਮੇਰੀ ਧੀ ਹੈ ਜੀ। ਮੇਰੀ ਧੀ ਹੈ, ਮੇਰੇ ਭਾਈ ਦੀ ਛੋਟੀ ਲੜਕੀ ਹੈ।
ਪੋਸਟਮਾਰਟਮ ਦੇ ਵਿੱਚ ਕੀ ਆਇਆ ਜੀ?
ਸਿੱਧੀ ਰਿਪੋਰਟ ਆਈ ਹੈ ਕਿ ਲੜਕੀ ਮਾਰੀ ਗਈ ਹੈ।
ਠੀਕ ਹੈ ਜੀ।
ਹਾਂਜੀ।
ਮਾਰੀ ਗਈ।
ਗਲਾ ਘੁੱਟ ਕੇ ਮਾਰੀ ਗਈ।
ਪੰਜਾਬ ਪੁਲਿਸ ਕੀ ਕਹਿੰਦੀ ਹੈ ਜੀ?
ਪੰਜਾਬ ਪੁਲਿਸ ਨਹੀਂ ਫੜ ਰਹੀ, ਕਹਿੰਦੇ ਫੜਾਂਗੇ, ਅਸੀਂ ਫੜਾਂਗੇ। ਕਾਤਲ ਕਰਕੇ ਕਾਤਲੀ ਭੱਜ ਜਾਵੇ ਤਾਂ ਪੁਲਿਸ ਦਾ ਕੰਮ ਹੈ ਫੜਨਾ।
ਮੇਰੀ ਧੀ ਮਾਰਤੀ।
ਤੁਹਾਡੀ ਕੀ ਲੱਗਦੀ ਹੈ ਜੀ
ਮੇਰੀ ਕੁੜੀ।
ਕੀ ਹੋ ਗਿਆ ਜੀ?
ਉਹਨੂੰ ਮਾਰਤੀ।
ਕਿੱਥੇ?
ਉਹ ਫਾਂਸੀ ਲਾ ਕੇ ਮਾਰਤੀ ਉਹਨਾਂ ਨੇ। ਦਾਜ ਮੰਗਦੇ ਨੇ ਸਮਾਣੇ ਇਮਾਮਗੜ੍ਹ।
ਨਾਮ ਕੀ ਹੈ ਜੀ ਜਿਹੜਾ ਤੁਹਾਡੇ ਜਵਾਈ ਦਾ?
ਸੁਨੀਲ ਕੁਮਾਰ ਹੈ ਜੀ, ਸੁਨੀਲ ਕੁਮਾਰ।
ਸੁਨੀਲ
ਉਹਦੀ ਮੰਮੀ ਦਾ ਨਾਮ ਪ੍ਰਕਾਸ਼ੋ ਦੇਵੀ, ਉਹਦਾ ਭਰਾ ਹੈ ਸੰਦੀਪ ਕੁਮਾਰ ਹੈ ਜੀ। ਇਹ ਤਿੰਨ ਬੰਦੇ ਨੇ।
ਤਿੰਨ ਬੰਦਿਆਂ ਨੇ ਮੇਰੀ ਧੀਆਂ ਨੂੰ ਮਾਰਿਆ ਹੈ, ਸੁਣਦੇ ਨਹੀਂ, ਮਾਰਿਆ ਹੈ।
ਤਿੰਨਾਂ ਨੇ ਮੇਰੀ ਭੈਣ ਨੂੰ ਮਾਰਿਆ, ਮੇਰੀ ਭੈਣ ਨੂੰ।
ਕੁੱਟ ਕੇ ਮਾਰਿਆ ਹੈਗਾ ਏ। ਉਹ ਕੋਈ ਨਹੀਂ ਸੁਣਾਉਂਦੀ ਦੇ ਰਿਹਾ।
ਸਾਲ ਹੋ ਗਏ ਇਹਨਾਂ ਨੇ ਬੜਾ ਟੌਰਚਰ
ਮੇਰੀ ਧੀ ਨੂੰ ਮੈਂ ਮਿੰਨਤ ਕਰਦੇ, ਦਾਜ ਮੰਗਦੇ, ਗੱਡੀ ਮੰਗਦੇ ਨੇ।
ਜਿਹੜਾ ਸਾਡਾ ਪ੍ਰਾਹੁਣਾ ਸੁਨੀਲ ਕੁਮਾਰ, ਉਹ ਗਲਤ ਨਸ਼ਿਆਂ 'ਚ ਵੜਿਆ ਹੋਇਆ, ਚਿੱਟਾ ਲਾਂਦਾ, ਗਲਤ ਦੋ ਨੰਬਰ ਦੇ ਕੰਮ ਕਰਦਾ, ਰਾਤ ਨੂੰ ਚੋਰੀਆਂ ਕਰਦਾ ਜੀ। ਉਹ ਮੇਰੀ ਭੈਣ ਨੂੰ ਗੱਲ ਪਤਾ ਲੱਗੀ ਸੀ, ਮੇਰੇ ਭੈਣ ਦਾ ਗਲ ਘੁੱਟਦਾ, ਰਾਤ ਨੂੰ ਮਾਰਦਾ ਮੇਰੀ ਭੈਣ ਨੂੰ।
ਫੋਨ ਨਹੀਂ ਕਰਨ ਦਿੰਦੇ ਸੀ। ਮੇਰੀ ਧੀ ਫੋਨ ਕਰਦੀ,
ਨਹੀਂ ਮਿਲਦਾ ਭਾਈ, 12 ਦਿਨ ਹੋ ਗਏ ਭੋਗ ਕਰਕੇ
ਸਾਡੇ ਭੋਗ ਦੇ 12 ਦਿਨ ਹੋ ਗਏ, ਕੋਈ ਨਹੀਂ ਸੁਣਦੀ।
ਕੋਈ ਪੁਲਿਸ ਸਾਡੀ ਸੁਣਵਾਈ ਨਹੀਂ ਕਰ ਰਹੀ, ਕੋਈ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ!
ਭਾਈ ਸਰਦਾਰ ਜੀ, ਕੀ ਮਾਜਰਾ ਅੱਜ ਤੁਸੀਂ ਸਮਾਣਾ ਪਟਿਆਲਾ ਰੋਡ ਜਾਮ ਕੀਤਾ ਜੀ?
ਹਾਂਜੀ, ਸਾਡੀ ਇਹ 26 ਤਰੀਕ ਦੀ ਕੁੜੀ ਮਾਰ ਕੇ ਇਮਾਮਗੜ੍ਹ ਚੋਂ ਅਨਿਲ ਕੁਮਾਰ ਤੇ ਸੰਦੀਪ ਕੁਮਾਰ ਤੇ ਉਹਨਾਂ ਦੀ ਸੱਸ ਤੇ ਵਿੱਚ ਸਹੁਰਾ, ਉਹ ਮਾਰ ਕੇ ਭੱਜੇ ਹੋਏ ਨੇ। ਰਾਤ ਦੀ ਕੁੜੀ ਮਾਰੀ ਹੋਈ ਸੀ 26 ਤਰੀਕ ਨੂੰ। ਅਸੀਂ 26 ਤਰੀਕ ਨੂੰ ਸਵੇਰੇ ਪਹੁੰਚੇ ਆ, ਸਾਨੂੰ ਕਹਿੰਦੇ ਕੁੜੀ ਨੇ ਫਾਹਾ ਲਿਆ ਹੈ। ਪਰ ਜਿਸ ਪੱਖੇ ਨਾਲ ਕਹਿੰਦੇ ਫਾਹਾ ਲਿਆ, ਉਹ ਬਿਲਕੁਲ ਪੱਖਾ ਸੇਫ ਹੈ, ਨਾ ਉਹਦਾ ਕੋਈ ਪੱਟ ਦੇੜ ਕਰੀ ਹੈ। ਠੀਕ ਹੈ ਜੀ, ਸਭ ਉਹ ਮਾਰ ਕੇ ਭੱਜੇ ਹੋਏ ਨੇ। ਪੁਲਿਸ ਨੇ ਸਾਡੀ ਰਿਪੋਰਟ ਦਰਜ ਕਰੀ 2 ਦਿਨਾਂ ਬਾਅਦ, ਪਰ ਅਜੇ ਤੱਕ ਮੁਲਜ਼ਮ ਨਹੀਂ ਫੜੇ ਗਏ ਜੀ।
12 ਦਿਨ ਹੋ ਗਏ ਅੱਜ।
12 ਦਿਨ ਹੋ ਗਏ ਅੱਜ।
ਪੁਲਿਸ ਨੇ ਪੈਸਾ ਖਾ ਕੇ ਸਾਡੇ ਕਾਤਲੀ ਨਹੀਂ ਫੜੇ। ਅਸੀਂ ਰੋਡ ਤੇ ਜਾਮ ਲਗਾਇਆ ਹੈ, ਸਾਨੂੰ ਸਾਡੇ ਮੁਲਜ਼ਮ ਚਾਹੀਦੇ ਹਨ।
ਸਦਰ ਥਾਣੇ ਐਸਐਚਓ ਰੋਣੀ ਸਿੰਘ ਨੇ ਪੈਸੇ ਖਾਏ ਨੇ, 12 ਦਿਨ ਹੋ ਗਏ, ਸਾਨੂੰ ਪਾਗਲ ਕੀਤਾ ਹੋਇਆ ਸੀ। ਗੇੜੇ ਤੇ ਗੇੜੇ ਮਾਰੀ ਜਾ ਰਹੇ, ਗੇੜੇ ਤੇ ਗੇੜੇ ਮਾਰੀ ਜਾ ਰਹੇ।
ਸਾਨੂੰ ਕੀ ਕਹਿ ਰਹੇ ਨੇ ਉਹ?
ਕੋਈ ਕਹਿੰਦੇ ਫੜਾਂਗੇ।
ਫੜਦੇ ਆ, ਫੜਦੇ ਆ, ਭਰੋਸਾ ਦੇ ਰਹੇ ਨੇ, ਫੜਦੇ ਆ।
ਦੱਸੋ ਸਾਨੂੰ ਕਿੱਥੇ ਨੇ?
ਅੱਜ 12 ਦਿਨ ਹੋ ਗਏ ਨੇ, ਮਰਡਰ ਕੇਸ ਹੈ ਨਹੀਂ ਜੋ ਇੱਕ ਦਿਨ ਤੇ ਬੰਦਾ ਪੇਸ਼ ਕਰ ਦਿੰਦੇ ਨੇ।